ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਥਰਡ ਵਾਲੇ ਇਸ਼ੂ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਉਸ ਤੋਂ ਪਹਿਲਾਂ ਕੁਝ ਮੈਸੇਜੇਸ ਕੁਇਕ ਮੈਂ ਲੈਣਾ ਚਾਹੁੰਦਾ ਹਾਂ।
ਜੀ
ਸੁਹੇਲ ਅਕਬਰ ਪੱਟੀ ਲਿਖਦੇ ਨੇ, T V eighty-four, why Sikh brothers don't do anything at grass level in India? If want freedom, so there must be strong struggle on real basis and should be done by youth. Uh, what do you think, Doctor Sahib? ਬਿਲਕੁਲ ਠੀਕ, ਲੇਕਿਨ ਮਤਲਬ ਜੇ ਪਿਛਲੇ ਤੀਹ ਸਾਲ ਚ ਜੇ ਅਸੀਂ ਇੱਕ ਪੂਰੀ ਜਨਰੇਸ਼ਨ ਜਿਹੜੀ ਹੈ ਉਹ ਸ਼ਹੀਦ ਕਰਵਾਈ ਹੈ, ਉਹ ਗਰਾਸ ਰੂਟ ਸਟਰਗਲ ਹੀ ਸੀ।
ਜੀ
ਅੱਜ ਵੀ ਜ਼ੁਲਮ ਦਾ ਜ਼ੋਰ ਹੈ, ਬੇਸ਼ੱਕ ਕਸ਼ਮੀਰੀਆਂ ਵਾਂਗ ਲੋਕ ਸੜਕਾਂ ਤੇ ਨਹੀਂ ਨਿਕਲੇ, ਪਰ ਉਹ ਵਕਤ ਦੂਰ ਨਹੀਂ ਹੈ ਜਦੋਂ ਵੀ ਕੋਈ ਇਸ ਕਿਸਮ ਦਾ ਮੌਕਾ ਖੁੱਲ੍ਹ ਕੇ ਸਾਹਮਣੇ ਆਉਂਦਾ ਹੈ ਇਸ ਵੇਲੇ, ਕਿਉਂਕਿ ਹੋਰ ਬਹੁਤ ਸਾਰੇ ਇਸ਼ੂ ਨੇ ਜਿਹੜੇ ਮੈਂ ਦੱਸਾਂਗਾ ਵੀ ਕੀ Punjab ਦੇ ਵਿੱਚ ਜਿਹਨੇ ਨੈਗੇਸ਼ਨ ਕੀਤੀ, ਲੇਕਿਨ ਇਹਦੇ 'ਚ ਕੋਈ ਸ਼ੱਕ ਨਹੀਂ ਕਿ ultimate struggle on the ground ਹੀ ਹੋਏਗੀ।
ਜੀ
ਸਤਪਾਲ ਸਿੰਘ ਪੁਰੇਵਾਲ, ਡਾਕਟਰ ਸਾਹਿਬ ਜੀ ਗੁਰਫਤਿਹ ਪ੍ਰਵਾਨ ਕਰੋ। ਮਹਿੰਦਰਜੀਤ ਸਿੰਘ ਗਿੱਲ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਡਾਕਟਰ ਸਾਹਿਬ ਤੇ ਤੁਹਾਡੀ ਸਾਰੀ ਟੀਮ ਨੂੰ। ਮੋਹ ਸੈਂਡਰ, ਵਾਹਿਗੁਰੂ ਜੀ। ਨਬੀਲ ਹਾਸ਼ਮੀ, ਉਹਨਾਂ ਨੇ ਕੰਗ ਦੀ ਫਿਰ ਖਬਰ ਲਈ ਹੈ। ਸਰਬਜੀਤ ਸਿੰਘ ਗੁਰਾਇਆ, Khalistan, good job. Gurvinder Singh Khalsa, Waheguru ji. Flushing Gurdwara, good job. Hasan Patti Rana, Khalistan ਜ਼ਿੰਦਾਬਾਦ, ਪਾਕਿਸਤਾਨ ਜ਼ਿੰਦਾਬਾਦ। ਔਰ ਮਨਿੰਦਰ ਸਿੰਘ ਜੀ ਨੇ ਜ਼ਰਾ ਕੰਗ ਦੀ ਹੋਰ ਵੀ ਜ਼ਿਆਦਾ ਚੰਗੀ ਤਰ੍ਹਾਂ ਪੰਜਾਬੀ ਵਾਲੇ ਸਟਾਈਲ 'ਚ ਖਬਰ ਲਈ ਹੈ, ਲੇਕਿਨ ਮੈਂ ਹੁਣ ਵਕਤ ਦੀ ਨਜ਼ਾਕਤ ਕਰਕੇ ਅੱਗੇ ਨਹੀਂ ਜਾ ਸਕਦਾ।
ਜੀ।
ਔਰ ਹਸਨ ਪੱਟੀ ਰਾਣਾ ਨੇ ਵੀ ਕੰਗ ਹਨੀ ਨੂੰ ਕਿਹਾ ਕਿ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਔਰ ਤੂੰ ਆਪਣੀ ਗੰਦੀ ਲੈਂਗੁਏਜ ਤੋਂ ਜਿਹੜਾ ਉਹ ਬਾਜ਼ ਆ।
ਜੀ।
ਸੋ ਇਹ ਪਾਰਟ ਹੈ, ਸਮਾਂ ਸੀਮਾ, ਪਰ ਮੈਂ ਕੁਇਕਲੀ ਜਿਹੜਾ ਇਸ ਵੇਲੇ ਭਾਰਤ ਔਰ ਚੀਨ ਦੇ ਵਿਚਾਲੇ ਔਰ ਇੱਧਰ ਭਾਰਤ ਪਾਕਿਸਤਾਨ, ਉਹਨਾਂ ਨੇ ਪੂਰਾ ਭਾਰਤ ਨੇ ਆਪ ਹੀ ਇਹਨਾਂ ਦਾ ਕੀਤਾ ਕਰਾਇਆ, ਟੈਨਸ਼ਨ ਬਿਲਡ ਕਰ ਦਿੰਦੇ ਨੇ। ਹੁਣ ਇਹ ਹੈ ਕਿ ਜੀ ਮਿਲਟਰੀ ਕਮਿਊਨੀਕੇਸ਼ਨ ਚ ਹੈ, ਲੋਕਾਂ ਨੂੰ ਕਹਿ ਦਿੱਤਾ ਵਾਪਸ ਆ ਜਾਓ।
ਜੀ।
ਪਰ ਇੱਕ ਗੱਲ ਜਿਹੜੀ ਕਿ ਇੰਟਰਨੈਸ਼ਨਲ ਮੀਡੀਆ ਨੇ ਵੀ ਨੋਟਿਸ ਕੀਤੀ, ਖਾਸ ਤੌਰ ਤੇ ਜਦੋਂ ਚੀਨ ਨੇ ਬ੍ਰਹਮਪੁੱਤਰ ਨੂੰ ਰੋਕਿਆ ਕਿ ਵੀ ਇਹ ਕੀ ਹੋ ਸਕਦਾ ਅਲਟੀਮੇਟਲੀ। ਔਰ ਇੱਕ ਜਿਹੜਾ ਫ੍ਰਾਂਸਿਸ ਪੀ ਸਟੈਂਪਾ, ਇੱਕ ਅੱਛਾ ਜਰਨਲਿਸਟ ਹੈ, ਉਹਨੇ ਸਟੋਰੀ ਕੀਤੀ ਹੈ "How water scarcity could fuel another Sino India war", ਕਿ ਜਿਹੜੀ ਪਾਣੀ ਦੀ ਕਮੀ ਹੈ, ਔਰ ਇਹ ਯੂਐਨ ਦੀਆਂ ਰਿਪੋਰਟਸ ਵੀ ਨੇ ਕਿ ਇਸ ਸਦੀ ਦੀਆਂ ਲੜਾਈਆਂ ਪਾਣੀ ਤੇ ਹੋਣਗੀਆਂ।
ਜੀ।
ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਪਾਣੀ ਦੀ ਕਮੀ ਹੈ, ਇਹ ਕਿਵੇਂ ਚੇਂਜ ਕਰ ਸਕਦੀ ਹੈ ਸਾਰੀ ਜੀਓ ਪੋਲਿਟਿਕਸ ਨੂੰ ਉਸ ਖਿੱਤੇ ਦੇ ਵਿੱਚ। ਔਰ ਉਹਦੇ ਚ ਉਹਨਾਂ ਨੇ ਕਿਹਾ ਕਿ ਵੀ ਇਹ ਪਾਣੀ ਜਿਹੜਾ ਹੈ ਭਾਰਤ ਔਰ ਚੀਨ ਦੇ ਵਿੱਚ ਲੜਾਈ ਦਾ ਕਾਰਨ ਬਣ ਸਕਦਾ ਹੈ। The current issue of Parameters, the quarterly journal of U S Army War College, ਇਹ ਬੜਾ ਪ੍ਰੈਸਟੀਜੀਅਸ ਜਰਨਲ ਹੈ, includes an article by U S Army Colonel Jin H. Park on how water scarcity and the geopolitical struggle over the Arunachal Pradesh could once again lead to war between the rising Asian powers of India and China. ਕਿ ਇਹ ਕਿਵੇਂ ਭਾਰਤ ਔਰ ਚੀਨ ਦੇ ਵਿਚਾਲੇ ਅਰੁਣਾਚਲ ਦੇ ਮੁੱਦੇ ਤੇ ਔਰ ਪਾਣੀ ਦੇ ਮੁੱਦੇ ਤੇ।
ਜੀ।
Colonel Park is a graduate of West Point and Harvard Kennedy School of Government. He has served both as a battalion commander or assistant professor of international relations. His well-written fifteen-page article includes helpful maps, is intended to persuade his military and civilian leaders in U S Defense Department to elevate environmental security issues to a level on par with national security interests, such as countering weapons of mass destruction, proliferation and preventing attacks on the homeland. ਇਹ ਜਿਹੜਾ ਪੰਦਰਾਂ ਪੇਜ ਦੇ ਆਰਟੀਕਲ 'ਚ ਉਹਨੇ ਇਹ ਸਾਬਤ ਕਰਨਾ ਚਾਹਿਆ ਵੀ ਸਿਰਫ ਇਹ ਜਿਹੜੇ ਬਾਹਰਲੇ ਖਤਰੇ ਨੇ, ਵੈਪਨਸ ਆਫ ਮਾਸ ਡਿਸਟਰਕਸ਼ਨ ਜਾਂ ਹੋਮਲੈਂਡ 'ਚ ਅਟੈਕ ਨਾ ਹੋਣ, ਇਹਨਾਂ ਦੇ ਨਾਲ ਨਾਲ ਜਿਹੜੇ ਐਨਵਾਇਰਮੈਂਟਲ ਇਸ਼ੂਜ਼ ਨੇ, ਖਾਸ ਤੌਰ ਤੇ ਪਾਣੀ ਦਾ। ਔਰ Park briefly describes the global water scarcity problem, noting noting that less than two point five percent of all water of on earth is fresh water and more than half of it is trapped in polar ice and high altitude glaciers around the world. ਕਿ ਕੁੱਲ ਦੁਨੀਆ ਦੇ ਵਿੱਚ ਸਿਰਫ ਢਾਈ ਫੀਸਦੀ ਪਾਣੀ ਹੈ ਜਿਹੜਾ ਫਰੈਸ਼ ਪਾਣੀ ਹੈ ਤੇ ਉਹ ਵੀ ਜਿਹੜਾ ਗਲੇਸ਼ੀਅਰਸ ਦੇ ਵਿੱਚ ਫਸਿਆ ਹੋਇਆ ਹੈ। He further notes that climate change, pollution and increasing consumption have worsened the, the scarcity problem. ਕਿ ਆ ਜਿਹੜੀਆਂ ਸਾਰੀਆਂ ਚੇਂਜਸ ਨੇ, ਇਹਨਾਂ ਨੇ ਕੰਮ ਖਰਾਬ ਕੀਤਾ ਹੈ। ਔਰ ਉਹਦੇ ਚ ਉਹਨਾਂ ਨੇ ਥੱਲੇ ਜਾ ਕੇ, ਕਿਉਂਕਿ ਲੰਬਾ ਆਰਟੀਕਲ ਹੈ, China and India went to war over control of Arunachal Pradesh in nineteen sixty-two.
ਜੀ।
China seized more than twenty thousand square kilometer from India during that war. ਕਿ ਉੱਨੀ ਸੌ ਬਾਹਠ ਚ ਚੀਨ ਨੇ ਵੀਹ ਹਜ਼ਾਰ ਸਕੁਅਰ ਕਿਲੋਮੀਟਰ ਤੋਂ ਜ਼ਿਆਦਾ ਅਰੁਣਾਚਲ ਪ੍ਰਦੇਸ਼ ਇਲਾਕਾ ਖੋਇਆ। Since then, Colonel Park explains, the dispute over the Arunachal Pradesh remains a point of contention in Sino-India relations and serves as a potential trigger for renewed military conflict. ਉਹਨਾਂ ਨੇ ਕਿਹਾ ਜੀ ਉਦੋਂ ਤੋਂ ਹੀ ਭਾਰਤ ਚੀਨ ਦੇ ਵਿੱਚ ਕਲੈਸ਼ ਹੈ ਔਰ ਇਹ ਕਦੇ ਵੀ ਦੁਬਾਰਾ ਮਘ ਸਕਦਾ ਹੈ। ਔਰ ਉਹਦੇ ਚ ਉਹਨਾਂ ਨੇ ਇਹ ਕਿਹਾ ਕਿ ਵੀ ਦੋਨੋਂ ਪਾਸੇ ਮਿਲਟਰੀ ਬਿਲਟ ਅਪ ਹੈ, ਪਰ ਹੁਣ ਜਿਹੜੀ ਪ੍ਰੋਬਲਮ ਉਹਨਾਂ ਨੇ ਪਾਣੀ ਨਾਲ ਰਿਲੇਟ ਕੀਤੀ, the ongoing border dispute is aggravated by India's fear that China may divert water from upstream portions of rivers, including the Yarlung Tsangpo River that becomes the Brahmaputra River across the border in India. ਪਹਿਲਾਂ ਹੀ ਉਹਨਾਂ ਨੇ ਕਰ ਲਿਆ। The Brahmaputra River, according to Park, accounts for, ਮੈਨੂੰ ਨਹੀਂ ਸੀ ਪਤਾ ਵੀ ਇੰਨੀ ਇੰਪੋਰਟੈਂਟ, ਇਹ ਤਾਂ ਮੈਨੂੰ ਪਤਾ ਸੀ ਕਿ ਨਾਰਥ ਈਸਟ ਔਰ ਬੰਗਲਾਦੇਸ਼ ਇਹ ਭੁੱਖੇ ਮਰ ਜਾਣਗੇ ਉਸ ਪਾਣੀ ਤੋਂ ਬਿਨਾਂ, ਪਰ ਇਹ ਕਹਿੰਦਾ the Brahmaputra River, according to Park, accounts for nearly one third of India's river surface water and more than forty percent of India's hydropower potential.
ਜੀ।
ਚਾਲੀ ਪਰਸੈਂਟ ਤੋਂ ਜ਼ਿਆਦਾ ਜਿਹੜੀ ਹਾਈਡਰੋ ਪਾਵਰ ਹੈ, ਉਹ ਬ੍ਰਹਮਪੁੱਤਰਾ ਦਰਿਆ ਚੋਂ, ਚਾਲੀ ਪਰਸੈਂਟ, ਮੋਰ ਦੈਨ ਚਾਲੀ ਪਰਸੈਂਟ, ਔਰ ਵਨ ਥਰਡ, ਇੱਕ ਤਿਹਾਈ ਜਿਹੜਾ ਸਰਫੇਸ ਵਾਟਰ ਹੈ, ਉਹ ਇਹਦੇ ਨਾਲ ਜੁੜਿਆ ਹੋਇਆ। ਸੋ ਮੈਂ ਸਾਰੇ ਆਰਟੀਕਲ ਵੱਲ ਨਹੀਂ ਜਾਵਾਂਗਾ, ਪਰ ਮੈਂ ਰਿਕਮੈਂਡ ਕਰਾਂਗਾ ਕਿ ਵੀ ਜਿਹੜੇ ਵੀ ਸਾਡੇ ਦਰਸ਼ਕ ਸਰੋਤੇ ਦਿਲਚਸਪੀ ਰੱਖਦੇ ਨੇ, ਉਹ ਇਹਨੂੰ ਗੂਗਲ ਕਰ ਸਕਦੇ ਨੇ, ਇਸ "How Water Scarcity Could Fuel Another Sino Indian War" by Francis P Sampa, ਔਰ ਇਹ ਬੜਾ ਇੰਪੋਰਟੈਂਟ ਇਸ਼ੂ ਹੈ।
ਜੀ ਜੀ ਡਾਕਟਰ ਸਾਹਿਬ, ਪ੍ਰੋਗਰਾਮ ਦੇ ਅੰਤ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਕਬੀਰ ਸਾਹਿਬ ਦੀ ਬਾਣੀ ਰਾਗ ਗੌੜੀ ਪੂਰਬੀ ਬਾਵਨ ਅੱਖਰੀ ਕਬੀਰ ਜੀਓ ਕੀ, ਉਸ ਦੇ ਦੋ ਸ਼ਲੋਕ ਚੁਣੇ ਨੇ।
ਜੀ।
ਇੱਕ ਸ਼ਲੋਕ ਹੈ, "ਤੁਰਕ ਤਰੀਕਤ ਜਾਣੀਏ ਹਿੰਦੂ ਵੇਦ ਪੁਰਾਨ, ਮਨ ਸਮਝਾਵਨ ਕਾਰਨੇ ਕਛੁਅਕ ਕਛੁਅਕ ਪੜੀਐ ਗਿਆਨ।" ਮੈਂ ਇੱਕ ਕੱਲ ਬੜੀ ਵੱਡੀ ਭੁੱਲ ਕੀਤੀ, ਕਿਉਂਕਿ ਮੇਰੇ ਕੋਲ ਲਿਖਿਆ ਜਿਹੜਾ ਸੀ ਉਹ ਪਤਿਤ ਸੀ, ਜਦੋਂ ਕਿ ਸ਼ਬਦ ਓਰੀਜਨਲ ਪਵਿੱਤ ਸੀ, ਔਰ ਅਸੀਂ ਮਾਫੀ ਚਾਹੁੰਦੇ ਹਾਂ ਕਿਉਂਕਿ ਬਾਕੀ ਜ਼ਬਾਨੀ ਕਲਾਮੀ 'ਚ ਅਸੀਂ ਕੋਈ ਗਲਤੀ ਕਰੀ ਹੈ।
ਕਰੈਕਸ਼ਨ ਜੀ, ਪਵਿੱਤ ਸੇ, ਪਵਿੱਤ ਸੇ।
ਗੁਰਬਾਣੀ ਦਾ ਜਿਸ ਤਰ੍ਹਾਂ ਦਾ ਵੀ ਹੈ, ਉਹੀ ਉਚਾਰਨ ਹੋਣਾ ਔਰ ਉਹੀ ਅਲਫਾਜ਼ ਨੂੰ ਦੁਹਰਾਇਆ ਜਾਣਾ ਜ਼ਰੂਰੀ ਹੈ।
ਜੀ ਚਾਹੀਦਾ ਜੀ।
ਹੁਣ ਇਹਦੇ 'ਚ ਕਬੀਰ ਸਾਹਿਬ ਇਹ ਯਾਦ ਕਰਵਾਉਂਦੇ ਨੇ, ਇਸਲਾਮ ਦੇ ਵਿੱਚ ਹੋਰ ਵੀ ਬਹੁਤ ਸਾਰੀ ਫਿਲਾਸਫੀ ਹੈ, ਪਰ ਚਾਰ ਦਰਜੇ ਮੰਨੇ ਜਾਂਦੇ ਨੇ ਦਿਲ ਦੀ ਪਵਿੱਤਰਤਾ ਦੇ ਢੰਗ ਜਿਹੜੇ ਨੇ। ਉਹਨਾਂ ਦੇ ਵਿੱਚ ਇੱਕ ਸ਼ਰੀਅਤ ਹੈ, ਇੱਕ ਤਰੀਕਤ ਹੈ, ਇੱਕ ਮਾਰਫਤ ਹੈ ਤੇ ਇੱਕ ਹਕੀਕਤ ਹੈ।
ਜੀ।
ਹੁਣ ਇਹਦੇ 'ਚ ਕਬੀਰ ਸਾਹਿਬ ਨੇ ਤਰੀਕਤ ਦੇ ਵਿੱਚ ਦਿਲ ਦੀ ਪਵਿੱਤਰਤਾ ਦੇ ਰਸਤੇ ਦੱਸੇ ਹੋਏ ਨੇ, ਉਹਨੂੰ ਰੈਫਰ ਕੀਤਾ ਕਿ ਤੁਰਕ ਤਰੀਕਤ ਜਾਣੀਏ, ਕਿ ਮੁਸਲਮਾਨ ਜਿਹੜੇ ਤਰੀਕਤ ਰਾਹੀਂ ਆਪਣੇ ਦਿਲ ਨੂੰ ਸਾਫ਼ ਕਰਦੇ ਨੇ, ਦਿਲ ਦੇ ਵਿੱਚ ਚੰਗੇ ਖਿਆਲ, ਅੱਲਾ ਦੀ ਬੰਦਗੀ, ਅੱਲਾ ਦਾ ਪਿਆਰ ਜਿਹੜਾ ਉਹ ਲਿਆਂਦੇ ਨੇ। ਹਿੰਦੂ ਵੇਦ ਪੁਰਾਣ, ਹਿੰਦੂ ਜਿਹੜੇ ਨੇ ਉਹ ਮਨ ਨੂੰ ਸਾਫ਼ ਕਰਨ ਲਈ ਜਾਂ ਰੱਬ ਨੂੰ ਮਿਲਣ ਦੇ ਲਈ ਵੇਦਾਂ ਤੇ ਪੁਰਾਣਾਂ ਦਾ ਸਹਾਰਾ ਲੈਂਦੇ ਨੇ। ਪਰ ਨਾਲ ਹੀ ਉਹਨਾਂ ਨੇ ਕਿਹਾ ਕਿ ਵੀ ਇਹ ਚੀਜ਼ਾਂ ਜ਼ਰੂਰੀ ਨੇ, ਬੇਸ਼ੱਕ ਰੱਬ ਨੂੰ ਪਾਉਣ ਲਈ ਪੜ੍ਹਿਆ ਲਿਖਿਆ ਹੋਣਾ ਜ਼ਰੂਰੀ ਨਹੀਂ ਹੈ, ਗਿਆਨ ਹੋਣਾ, ਉੱਥੇ ਫੇਥ ਹੈ, ਲੇਕਿਨ ਕਬੀਰ ਸਾਹਿਬ ਕਹਿੰਦੇ ਨੇ, ਮਨ ਸਮਝਾਵਨ ਕਾਰਨੇ ਕਛੁਅਕ ਪੜੀਐ ਗਿਆਨ।
ਜੀ
ਕਈ ਵਾਰੀ ਇਹ ਮਨ ਇਸ ਕਿਸਮ ਦਾ ਹੈ ਕਿ ਉਹਨੂੰ ਟਿਕਾਣੇ ਸਿਰ ਰੱਖਣ ਲਈ ਇਹ ਦੁਨਿਆਵੀ ਗਿਆਨ ਜਿਹੜਾ ਹੈ, ਉਹ ਭਾਵੇਂ ਜਿਹੜਾ ਉਹ ਤਰੀਕਤ ਦਾ ਹੋਏ ਔਰ ਭਾਵੇਂ ਵੇਦ ਪੁਰਾਣਾਂ ਦਾ ਹੋਏ, ਉਹ ਜ਼ਰੂਰੀ ਹੈ ਤਾਂ ਕਿ ਮਨ ਨੂੰ ਕੰਟਰੋਲ ਦੇ ਵਿੱਚ ਰੱਖਿਆ ਜਾ ਸਕੇ। ਔਰ ਦੂਸਰਾ ਸ਼ਲੋਕ ਹੈ, ਓੰਕਾਰ ਆਦ ਮੈਂ ਜਾਣਾ, ਲਿਖ ਅਰ ਮੇਟੈ ਤਾਹੇ ਨ ਮਾਨਾ, ਓੰਕਾਰ ਲਖੈ ਜੋ ਕੋਈ, ਸੋਈ ਲਖ ਮੇਟਾ ਨਾ ਹੋਈ।
ਓੰਕਾਰ ਆਦ ਮੈਂ ਜਾਣਾ। ਓੰਕਾਰ ਹੈ ਇੱਕ ਰਸ, ਉਹ ਰੱਬ ਜਿਹੜਾ ਸਭ ਦੇ ਵਿੱਚ ਮੌਜੂਦ ਹੈ, ਓਮਨੀ ਪ੍ਰੈਜ਼ੈਂਟ।
ਜੀ
ਓੰਕਾਰ ਆਦ ਮੈਂ ਜਾਣਾ, ਜਿਹੜਾ ਸ਼ੁਰੂ ਤੋਂ ਸੀ, ਮੂਲ ਤੋਂ ਸੀ, ਕਿ ਮੈਂ ਉਸ ਨਿਰੰਕਾਰ ਦੇ ਨਾਲ ਜੁੜਿਆ ਹੋਇਆ ਜਿਹੜਾ ਸਭ ਦੇ ਵਿੱਚ ਵਿਆਪਤ ਹੈ, ਇੱਕ ਰਸ ਹੈ, ਔਰ ਜਿਹੜਾ ਆਦ ਸੱਚ ਮੁੱਲ ਮੁੱਢ ਤੋਂ ਸੀ। ਲਿਖ ਅਰ ਮੇਟੈ ਤਾਹੇ ਨਾ ਮਾਨਾ। ਉਹੀ ਨਿਰੰਕਾਰ ਲਿਖਦਾ ਲੇਖ ਤੇ ਸਾਨੂੰ ਦੁਨੀਆ 'ਚ ਭੇਜ ਦਿੰਦਾ, ਜਦੋਂ ਉਹਨੇ ਚੁੱਕਣਾ, ਲਿਜਾਣਾ, ਮੇਟ ਦਿੰਦਾ ਉਹ। ਸੋ ਅਲਟੀਮੇਟ ਅਥਾਰਟੀ ਜਿਹੜੀ ਹੈ ਉਸ ਇੱਕ ਰਸ ਵਾਹਿਗੁਰੂ ਦੇ ਕੋਲ ਹੈ। ਓੰਕਾਰ ਲਖੈ ਜੋ ਕੋਈ ਕੋਈ, ਜੇ ਕੋਈ ਉਸ ਵਾਹਿਗੁਰੂ ਦੇ ਵਿੱਚ ਸਮਾ ਜਾਂਦਾ ਹੈ, ਉਸ ਨੂੰ ਲਖਦਾ ਹੈ, ਉਸ ਦਾ ਗਿਆਨ ਹਾਸਲ ਕਰਦਾ ਹੈ, ਸੋਈ ਲਖ ਮੇਟਣਾ ਨਾ ਹੋਈ।
ਜੀ
ਫਿਰ ਜਿਸ ਨੇ ਵਾਹਿਗੁਰੂ ਨੂੰ ਲਖ ਲਿਆ, ਵਾਹਿਗੁਰੂ ਦੇ ਨਾਲ ਜਿਸ ਦੀ ਪ੍ਰੀਤ ਹੈ, ਉਸ ਦੀ ਸੁਰਤ ਸਤਵੇਂ ਅਸਮਾਨ ਤੇ ਹੁੰਦੀ ਹੈ, ਉਹਨੂੰ ਕੋਈ ਵੀ ਜਿਹੜਾ ਉਹ ਮਿਟਾ ਨਹੀਂ ਸਕਦਾ। ਸਰੀਰ ਨੇ ਤਾਂ ਜਾਣਾ, ਉਹਦਾ ਧਰਮ ਹੈ ਜਾਣਾ, ਉਸ ਦੀ ਇੱਕ ਉਮਰ ਹੈ, ਪਰ ਜਦੋਂ ਤੁਸੀਂ ਰੱਬ ਨਾਲ ਜੁੜ ਜਾਂਦੇ ਹੋ, ਜਿਹੜਾ ਅਲੱਖ ਨਿਰੰਕਾਰ ਹੈ, ਉਸ ਦਾ ਤੁਸੀਂ ਹਿੱਸਾ ਹੋ ਜਾਂਦੇ ਹੋ, ਤੇ ਫਿਰ ਜਤ ਦੇਖਾਂ ਤਤ ਤੂੰ, ਉਸ ਰੱਬ ਨੂੰ ਤੁਸੀਂ ਚਾਰ ਚਫੇਰੇ ਦੇਖਦੇ ਹੋ ਔਰ ਤੁਹਾਡੀ ਸੁਰਤ ਨੂੰ ਕੋਈ ਡੇਗ ਨਹੀਂ ਸਕਦਾ।
ਤਦ ਤੋਂ।
ਇਹ ਅੱਜ ਦਾ ਵਿਚਾਰ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸ ਨਾਲ ਆਪਣੇ ਵਿਊਅਰਸ ਕੋਲੋਂ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੇ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਆਗਿਆ ਦਿਓ। ਦੇਖਦੇ ਰਹੋ T V eighty four. ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।